ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨਾਲ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੀ ਸਾਖੀ ਦੀ ਸਾਂਝ ਪਾਵਾਂਗੇ। ਸੋ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦੇ ਮੁੱਖ ਦੋ ਕਾਰਨ ਸਨ। ਪਹਿਲਾ ਕਾਰਨ ਕਿ ਚੰਦੂ ਨੇ ਆਪਣੀ ਲੜਕੀ ਦਾ ਰਿਸ਼ਤਾ ਕਰਨ ਵਾਸਤੇ ਕੁਝ ਬੰਦੇ ਭੇਜੇ ਸਨ, ਜੋ ਜੰਮੂ ਕਸ਼ਮੀਰ ਸਾਈਡ ਹੁੰਦੇ ਹੋਏ ਅੰਮ੍ਰਿਤਸਰ ਪੁੱਜੇ। ਉਹਨਾਂ ਨੂੰ ਕਿਤੇ ਰਿਸ਼ਤਾ ਨਹੀਂ ਮਿਲਿਆ ਤੇ ਉਹ ਆ ਕੇ ਅੰਮ੍ਰਿਤਸਰ ਦਰਬਾਰ ਦੇ ਵਿੱਚ ਲੰਗਰ ਛਕ ਕੇ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਕੁਝ ਸਮਾਂ ਬੈਠ ਰਹੇ ਸਨ। ਉਸੇ ਸਮੇਂ ਗੁਰੂ ਅਰਜਨ ਦੇਵ ਜੀ ਦੇ ਪਾਸ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਜੀ ਬੈਠੇ ਸਨ, ਜੋ ਬਹੁਤ ਹੀ ਸੁੰਦਰ ਸਨ। ਸੋ ਉਹਨਾਂ ਨੂੰ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਜੀ ਬਹੁਤ ਸੁੰਦਰ ਲੱਗੇ ਤੇ ਸਿਆਣੇ ਲੱਗੇ ਤੇ ਉਹਨਾਂ ਨੇ ਮਨ ਵਿੱਚ ਇਹ ਤੈਅ ਕਰ ਲਿਆ ਕਿ ਅਸੀਂ ਚੰਦੂ ਦੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੀ ਕਰਾਂਗੇ। ਇਹ ਕਰਕੇ ਉਹ ਪੱਕੀ ਕਰਕੇ ਵਾਪਸ ਦਿੱਲੀ ਪਹੁੰਚ ਗਏ ਤੇ ਜਦ ਚੰਦੂ ਨੇ ਉਹਨਾਂ ਪਾਸੋਂ ਪੁੱਛਿਆ ਕਿ ਕੀ ਭਾਈ, ਰਿਸ਼ਤਾ ਕਰਕੇ ਆ ਗਏ ਹੋ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਰਿਸ਼ਤਾ ਬਹੁਤ ਬੜੇ ਘਰ ਕਰਕੇ ਆਏ ਹਾਂ। ਉਹਨੇ ਪੁੱਛਿਆ, ਕਿਸ ਨੂੰ ਰਿਸ਼ਤਾ ਕਰਕੇ ਆਏ ਹੋ? ਤੇ ਉਹਨਾਂ ਨੇ ਦੱਸਿਆ ਕਿ ਜੋ ਗੁਰੂ ਅਰਜਨ ਦੇਵ ਜੀ ਹਨ, ਉਹਨਾਂ ਦਾ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਅਸੀਂ ਰਿਸ਼ਤਾ ਤੈਅ ਕਰਕੇ ਆ ਗਏ ਹਾਂ। ਤੇ ਚੰਦੂ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ ਤੇ ਉਸਨੇ ਇਹ ਕਿਹਾ ਕਿ ਕੀ ਚੁਬਾਰੇ ਦੀ ਇੱਟ ਤੁਸੀਂ ਮੋਰੀ ਨੂੰ ਲਾ ਕੇ ਆ ਗਏ ਹੋ? ਉਹ ਸਾਧੂ ਫਕੀਰ ਆਦਮੀ ਹੈ, ਅਸੀਂ ਰਾਜੇ ਬਾਦਸ਼ਾਹ ਹੁੰਦੇ ਹਾਂ, ਤੁਸੀਂ ਇਹ ਰਿਸ਼ਤਾ ਮਾੜਾ ਕੀਤਾ ਹੈ, ਇਹ ਰਿਸ਼ਤਾ ਠੀਕ ਨਹੀਂ ਕੀਤਾ। ਇੱਧਰ ਇਹ ਗੱਲ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਸ ਵੀ ਪਹੁੰਚ ਗਈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਸੁਣ ਕੇ ਸਿੱਖਾਂ ਵਿੱਚ ਇਹ ਗੱਲ ਕਹਿ ਦਿੱਤੀ ਕਿ ਸਾਨੂੰ ਭਾਈ ਇਹ ਰਿਸ਼ਤਾ ਮਨਜ਼ੂਰ ਨਹੀਂ ਹੈ। ਜਦ ਚੰਦੂ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਚੰਦੂ ਬਹੁਤ ਗੁੱਸੇ ਵਿੱਚ ਆ ਗਿਆ ਤੇ ਗੁਰੂ ਸਾਹਿਬ ਜੀ ਤੋਂ ਇਸ ਗੱਲ ਦਾ ਬਦਲਾ ਲੈਣ ਦਾ ਮਨ ਵਿੱਚ ਪੱਕੀ ਸੋਚ ਬਣਾ ਲਈ। ਦੂਜਾ ਕਾਰਨ ਮੁਗਲ ਬਾਦਸ਼ਾਹ ਜਹਾਂਗੀਰ ਹੋਇਆ ਹੈ, ਉਸ ਦਾ ਲੜਕਾ ਖੁਸਰੋ ਸੀ, ਜੋ ਕਿ ਆਪਣੇ ਬਾਪ ਤੋਂ ਬਾਗੀ ਹੋ ਚੁੱਕਾ ਸੀ। ਇੱਕ ਦਿਨ ਖੁਸਰੋ ਅੰਮ੍ਰਿਤਸਰ ਦਰਬਾਰ ਸਾਹਿਬ ਪਹੁੰਚਿਆ ਤੇ ਲੰਗਰ ਵਿੱਚ ਪ੍ਰਸ਼ਾਦਾ ਛਕ ਕੇ ਕੁਝ ਸਮਾਂ ਗੁਰੂ ਜੀ ਦੇ ਦਰਬਾਰ ਦੇ ਵਿੱਚ ਸਿੱਖਿਆ ਉਪਦੇਸ਼ ਸੁਣਿਆ।
ਉਸ ਤੋਂ ਬਾਅਦ ਉਸਨੇ ਜਾ ਕੇ ਆਪਣੇ ਪਿਤਾ ਤੇ ਚੜ੍ਹਾਈ ਕਰ ਦਿੱਤੀ, ਜਿਸ ਵਿੱਚ ਉਹ ਹਾਰ ਖਾ ਗਿਆ ਤੇ ਜਹਾਂਗੀਰ ਨੂੰ ਇਸ ਗੱਲ ਦੀ ਪੂਰੀ ਕਹਾਣੀ ਬਣਾ ਕੇ ਚੰਦੂ ਨੇ ਦੱਸ ਦਿੱਤੀ। ਇਸ ਤਰ੍ਹਾਂ ਕਿਹਾ ਕਿ ਗੁਰੂ ਅਰਜਨ ਦੇਵ ਜੀ ਨੇ ਤੇਰੇ ਲੜਕੇ ਨੂੰ ਤੇਰੇ ਵਿਰੁੱਧ ਭੜਕਾਇਆ ਹੈ ਤੇ ਪਨਾਹ ਵੀ ਦਿੱਤੀ ਹੈ। ਇਸ ਕਰਕੇ ਜਹਾਂਗੀਰ ਰਾਜਾ ਬਹੁਤ ਗੁੱਸੇ ਵਿੱਚ ਆ ਗਿਆ ਤੇ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਬੁਲਾ ਕੇ ਤੱਤੀ ਤਵੀ ਤੇ ਬਹਾਲ ਕੇ ਸ਼ਹੀਦ ਕਰਨ ਦਾ ਆਦੇਸ਼ ਦੇ ਦਿੱਤਾ। ਇਹ ਸੁਣ ਕੇ ਜਦੋਂ ਪਹੁੰਚੇ ਹੋਏ ਫਕੀਰ ਸਾਈਂ ਮੀਆਂ ਮੀਰ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਮੀਆਂ ਮੀਰ ਜੀ ਬਹੁਤ ਦੁਖੀ ਹੋਏ ਤੇ ਲਾਹੌਰ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਪਹੁੰਚ ਜਾਂਦੇ ਹਨ। ਤੇ ਕੀ ਦੇਖਦੇ ਹਨ ਕਿ ਗੁਰੂ ਸਾਹਿਬ ਜੀ ਅਡੋਲ ਤੱਤੀ ਤਵੀ ਤੇ ਬੈਠੇ ਹਨ ਤੇ ਸਿਰ ਵਿੱਚ, ਸੀਸ ਵਿੱਚ ਰੇਤਾ, ਗਰਮ ਰੇਤਾ ਪੈ ਰਹੀ ਹੈ। ਇਹ ਦੇਖ ਕੇ ਮੀਆਂ ਮੀਰ ਜੀ ਤੋਂ ਝੱਲਿਆ ਨਹੀਂ ਗਿਆ ਤੇ ਗੁਰੂ ਅਰਜਨ ਦੇਵ ਜੀ ਨੂੰ ਇਸ ਤਰ੍ਹਾਂ ਕਹਿ ਰਿਹਾ ਹੈ। ਮੁਖੋਂ ਬੋਲ ਹੇ ਰਹਿਮਤਾਂ ਵਾਲਿਆ, ਕਾਹਨੂੰ ਨਾਲ ਲੋਹਾਂ ਨਿਉ ਲਾ ਲਿਆ। ਮੁਖੋਂ ਬੋਲ ਹੇ ਰਹਿਮਤਾਂ ਵਾਲਿਆ, ਕਾਹਨੂੰ ਨਾਲ ਲੋਹਾਂ ਨਿਉ ਲਾ ਲਿਆ। ਤੇਰਾ ਵੇਖੇ ਹਾਲ ਪਿਆਰਿਆ ਹਾਏ, ਜਾਵੇ ਨਾ ਮੈਥੋਂ ਸਹਾਰਿਆ। ਮੁਖੋਂ ਬੋਲ ਹੇ ਰਹਿਮਤਾਂ ਵਾਲਿਆ, ਕਾਹਨੂੰ ਨਾਲ ਲੋਹਾਂ ਨਿਉ ਲਾ ਲਿਆ। ਜਹਾਂਗੀਰ ਨੇ ਹੁਕਮ ਸੁਣਾ ਦਿੱਤਾ, ਗੁਰੂ ਅਰਜਨ ਨੂੰ ਤਵੀ ਤੇ ਬਿਠਾ ਦਿੱਤਾ। ਜਹਾਂਗੀਰ ਨੇ ਹੁਕਮ ਸੁਣਾ ਦਿੱਤਾ, ਗੁਰੂ ਅਰਜਨ ਨੂੰ ਤਵੀ ਤੇ ਬਿਠਾ ਦਿੱਤਾ। ਨਾਲੇ ਵੈਰ ਚੰਦੂ ਨੇ ਵੀ ਕਮਾ ਲਿਆ, ਮੁਖੋਂ ਬੋਲ ਹੇ ਰਹਿਮਤਾਂ ਵਾਲਿਆ। ਮੁਖੋਂ ਬੋਲ ਹੇ ਰਹਿਮਤਾਂ ਵਾਲਿਆ, ਕਾਹਨੂੰ ਨਾਲ ਲੋਹਾਂ ਨਿਉ ਲਾ ਲਿਆ। ਤੇਰਾ ਛਾਲਿਆ ਬਦਨ ਪਿਆਰਿਆ ਏ, ਜਾਵੇ ਨਾ ਮੈਥੋਂ ਸਹਾਰਿਆ। ਕਿੰਨਾ ਵੈਰੀ ਨੇ ਜ਼ੁਲਮ ਕਮਾ ਲਿਆ, ਮੁਖੋਂ ਬੋਲ ਹੇ ਰਹਿਮਤਾਂ ਵਾਲਿਆ। ਕਾਹਨੂੰ ਨਾਲ ਲੋਹਾਂ ਨਿਉ ਲਾ ਲਿਆ, ਮੁਖੋਂ ਬੋਲ ਹੇ ਰਹਿਮਤਾਂ ਵਾਲਿਆ।
ਦਿਓ ਹੁਕਮ ਜੇ ਇਸ ਚੰਡਾਲ ਨੂੰ, ਦੇਵਾਂ ਭੇੜ ਆਕਾਸ਼ ਪਤਾਲ ਨੂੰ। ਦਿਓ ਹੁਕਮ ਜੇ ਇਸ ਚੰਡਾਲ ਨੂੰ, ਦੇਵਾਂ ਭੇੜ ਆਕਾਸ਼ ਪਤਾਲ ਨੂੰ। ਮਿਲੇ ਦਿੱਲੀ ਲਾਹੌਰ ਨਾ ਪਾਲਿਆ, ਮੁਖੋਂ ਬੋਲ ਹੈ ਰਹਿਮਤਾਂ ਵਾਲਿਆ। ਕਾਹਨੂੰ ਨਾਲ ਲੋਹਾਂ ਨੇ ਓ ਲਾ ਲਿਆ, ਮੁਖੋਂ ਬੋਲ ਹੈ ਰਹਿਮਤਾਂ ਵਾਲਿਆ। ਹਾਏ ਜਾਵੇ ਨਾ ਮੈਥੋਂ ਸਹਾਰਿਆ, ਮੁਖੋਂ ਬੋਲ ਹੈ ਰਹਿਮਤਾਂ ਵਾਲਿਆ। ਇੰਨੀ ਨੂੰ ਕਿਸੇ ਸਹੇਲੀ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰੂ ਅਰਜਨ ਦੇਵ ਜੀ ਨੂੰ ਬਹੁਤ ਤਸੀਹੇ ਦਿੱਤੇ ਜਾ ਰਹੇ ਹਨ, ਤੇ ਉਹ ਚੰਦੂ ਦੀ ਨੂੰਹ ਕੋਲ ਜਾ ਕੇ ਇਸ ਤਰ੍ਹਾਂ ਕਹਿੰਦੀ ਹੈ, ਜੋ ਚੰਦੂ ਦੀ ਨੂੰਹ ਗੁਰੂ ਘਰ ਤੇ ਬਹੁਤ ਅਥਾਹ ਪਿਆਰ ਰੱਖਦੀ ਸੀ, ਗੁਰੂ ਘਰ ਦੀ ਬਹੁਤ ਬੜੀ ਸ਼ਰਧਾਲੂ ਸੀ, ਗੁਰੂ ਸਾਹਿਬ ਜੀ ਨੂੰ ਦਿਨ ਰਾਤ ਯਾਦ ਕਰਦੀ ਸੀ। ਸੋ ਸਹੇਲੀ ਨੇ ਉਸ ਨੂੰ ਇਸ ਤਰ੍ਹਾਂ ਜਾ ਕੇ ਕਿਹਾ। ਕਿਸੇ ਕਿਹਾ ਸਹੇਲੀ ਨੇ ਸੁਣੀਂ ਭੈਣੇ, ਕਿਸੇ ਕਿਹਾ ਸਹੇਲੀ ਨੇ ਸੁਣੀਂ ਭੈਣੇ, ਮੈਥੋਂ ਕਹਿਰ ਦੀ ਬਾਤ ਨਹੀਂ ਕਹੀ ਜਾਂਦੀ, ਮੈਥੋਂ ਕਹਿਰ ਦੀ ਬਾਤ ਨਹੀਂ ਕਹੀ ਜਾਂਦੀ। ਐਸ ਵੇਲੜੇ ਥੰਮੀਆਂ ਕੌਣ ਦੇਵੇ, ਐਸ ਵੇਲੜੇ ਥੰਮੀਆਂ ਕੌਣ ਦੇਵੇ, ਮੇਰੀ ਅੰਦਰੋਂ ਜਿੰਦੜੀ ਢਹੀ ਜਾਂਦੀ, ਮੇਰੀ ਅੰਦਰੋਂ ਜਿੰਦੜੀ ਢਹੀ ਜਾਂਦੀ। ਤੱਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ, ਤੱਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ, ਤੱਤੀ ਰੇਤ ਵਿੱਚ ਸੀਸ ਦੇ ਪਈ ਜਾਂਦੀ, ਤੱਤੀ ਰੇਤ ਵਿੱਚ ਸੀਸ ਦੇ ਪਈ ਜਾਂਦੀ। ਭਾਣਾ ਵਰਤਿਆ ਰਾਵੀ ਦੇ ਤਟ ਉੱਤੇ, ਭਾਣਾ ਵਰਤਿਆ ਰਾਵੀ ਦੇ ਤਟ ਉੱਤੇ, ਸੋਹਣੀ ਜਿੰਦੜੀ ਦੁੱਖੜੇ ਸਹੀ ਜਾਂਦੀ, ਸੋਹਣੀ ਜਿੰਦੜੀ ਦੁੱਖੜੇ ਸਹੀ ਜਾਂਦੀ। ਇਹ ਸੁਣ ਕੇ ਚੰਦੂ ਦੇ ਨੂੰਹ ਨੇ ਗੁਰੂ ਜੀ ਨੂੰ ਮਿਲਣ ਦਾ ਮਨ ਬਣਾ ਲਿਆ, ਪਰ ਪੂਰਾ ਪਹਿਰਾ ਲੱਗਾ ਹੋਇਆ ਸੀ। ਇਸ ਕਰਕੇ ਉਸਨੇ ਇੱਕ ਸਕੀਮ ਬਣਾਈ ਜੋ ਕਿ ਇਸ ਤਰ੍ਹਾਂ ਦਰਸਾਉਂਦੀ ਹੈ। ਕੁੱਟ ਕੇ ਚੂਰੀ ਜਾਣਾ ਜ਼ਰੂਰੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ।
ਮਖਮਲ ਹੇਠ ਵਿਛਾ ਕੇ ਬਹਿੰਦੇ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ ਜੀ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ। ਸਹੁਰੇ ਮੇਰੇ ਜ਼ੁਲਮ ਕਮਾਇਆ, ਵੈਰ ਗੁਰਾਂ ਨਾਲ ਪੈ ਗਿਆ। ਸਹੁਰੇ ਮੇਰੇ ਜ਼ੁਲਮ ਕਮਾਇਆ, ਵੈਰ ਗੁਰਾਂ ਨਾਲ ਪੈ ਗਿਆ। ਸ਼ਾਂਤਮਈ ਦਾ ਆਸ਼ਿਕ ਹੱਸ ਕੇ ਆਪ ਤਵੀ ਤੇ ਬਹਿ ਗਿਆ ਜੀ, ਆਪ ਤਵੀ ਤੇ ਬਹਿ ਗਿਆ। ਕੁੱਟ ਕੇ ਚੂਰੀ ਜਾਣਾ ਜ਼ਰੂਰੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ। ਪਹਿਰੇਦਾਰ ਚੰਦੂ ਦੇ ਕਹਿੰਦੇ, ਜਾਣੇ ਵਾਲੀ ਠਹਿਰ ਤੂੰ। ਅੱਧੜੀ ਰਾਤ ਤੇ ਵਕਤ ਕੁਵੇਲਾ, ਕਿੱਧਰੋਂ ਆਈ ਗੈਰ ਤੂੰ ਜੀ, ਕਿੱਧਰੋਂ ਆਈ ਗੈਰ ਤੂੰ। ਕੁੱਟ ਕੇ ਚੂਰੀ ਜਾਣਾ ਜ਼ਰੂਰੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ। ਮਖਮਲੋਂ ਹੇਠ ਵਿਛਾ ਕੇ ਬਹਿੰਦੇ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ ਜੀ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ। ਪਹਿਰੇਦਾਰ ਨੂੰ ਗਹਿਣੇ ਦੇ ਕੇ ਬੀਬੀ ਕਰਕੇ ਦੰਗ ਗਈ। ਪਹਿਰੇਦਾਰ ਨੂੰ ਗਹਿਣੇ ਦੇ ਕੇ ਬੀਬੀ ਕਰਕੇ ਦੰਗ ਗਈ। ਸੱਚੇ ਗੁਰੂ ਨੂੰ ਮਿਲਣ ਦੀ ਖਾਤਰ ਫੁਰਤੀ ਕਰਕੇ ਲੰਘ ਗਈ ਜੀ, ਫੁਰਤੀ ਕਰਕੇ ਲੰਘ ਗਈ। ਕੁੱਟ ਕੇ ਚੂਰੀ ਜਾਣਾ ਜ਼ਰੂਰੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ ਜੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ। ਰੱਬੀ ਰੂਹ ਨੂੰ ਸੜਦੀ ਵੇਖ ਕੇ ਗਸ਼ ਬੀਬੀ ਨੂੰ ਪੈ ਗਿਆ।
ਰੱਬੀ ਰੂਹ ਨੂੰ ਸੜਦੀ ਵੇਖ ਕੇ ਗਸ਼ ਬੀਬੀ ਨੂੰ ਪੈ ਗਿਆ। ਪੁੱਠੀ ਹੋ ਕੇ ਡਿੱਗੀ ਧਰਤ ਤੇ, ਸਵਾਸ ਨਾ ਕੋਈ ਰਹਿ ਗਿਆ ਜੀ, ਸਵਾਸ ਨਾ ਕੋਈ ਰਹਿ ਗਿਆ। ਕੁੱਟ ਕੇ ਚੂਰੀ ਜਾਣਾ ਜ਼ਰੂਰੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ ਜੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ। ਮਖਮਲੋਂ ਹੇਠ ਵਿਛਾ ਕੇ ਬਹਿੰਦੇ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ ਜੀ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ। ਸੁਰਤ ਸੰਭਾਲ ਤੂੰ ਉੱਠ ਖਾਂ ਬੇਟੀ, ਸਤਿਗੁਰ ਮੁਖੋਂ ਬੋਲਦੇ। ਸੁਰਤ ਸੰਭਾਲ ਤੂੰ ਉੱਠ ਖਾਂ ਬੇਟੀ, ਸਤਿਗੁਰ ਮੁਖੋਂ ਬੋਲਦੇ। ਨੀ ਧਰਮ ਦੀ, ਨੀ ਜ਼ੁਲਮ ਦੀ ਉਖੜੀ ਅੱਜ ਤੋਂ, ਜ਼ੁਲਮ ਮਨਾਰੇ ਡੋਲਦੇ ਜੀ, ਜ਼ੁਲਮ ਮਨਾਰੇ ਡੋਲਦੇ। ਕੁੱਟ ਕੇ ਚੂਰੀ ਜਾਣਾ ਜ਼ਰੂਰੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ ਜੀ, ਵੈਰੀ ਦਾ ਪਹਿਰਾ ਸਾਨੂੰ ਰੁਕਣਾ ਪਿਆ। ਮਖਮਲੋਂ ਹੇਠ ਵਿਛਾ ਕੇ ਬਹਿੰਦੇ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ ਜੀ, ਉਹਨਾਂ ਨੂੰ ਤਵੀ ਉੱਤੇ ਸੁੱਕਣਾ ਪਿਆ। ਇਸ ਤੋਂ ਬਾਅਦ ਚੰਦੂ ਨੇ ਇਹ ਤਸੀਹੇ ਦੇਣ ਤੋਂ ਬਾਅਦ ਮਨ ਵਿੱਚ ਇੱਕ ਸੋਚਿਆ ਕਿ ਗੁਰੂ ਜੀ ਨੂੰ ਤੱਤੀ ਤਵੀ ਤੇ ਬਿਠਾਲ ਕੇ ਇਸ ਤਰ੍ਹਾਂ ਅੱਗ ਵਿੱਚ ਭੁੰਨਿਆ ਗਿਆ ਹੈ ਤੇ ਹੁਣ ਇਹਨਾਂ ਦੇ ਸਰੀਰ ਤੇ ਪਾਣੀ ਪਵੇਗਾ ਤੇ ਇਹਨਾਂ ਨੂੰ ਹੋਰ ਕਸ਼ਟ ਹੋਵੇਗਾ। ਇਸ ਕਰਕੇ ਚੰਦੂ ਨੇ ਗੁਰੂ ਸਾਹਿਬ ਜੀ ਨੂੰ ਰਾਵੀ ਵਿੱਚ ਲਿਜਾ ਕੇ ਸੁਟਾ ਦਿੱਤਾ। ਜਿੱਥੇ ਗੁਰੂ ਸਾਹਿਬ ਜੀ ਨੂੰ ਰਾਵੀ ਵਿੱਚ ਸਿੱਟਿਆ ਗਿਆ, ਤਾਂ ਉਸੇ ਸਮੇਂ ਗੁਰਬਾਣੀ ਦਾ ਵਚਨ ਹੈ, "ਜਿਉਂ ਜਲ ਮੇਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ।" ਤੇ ਗੁਰੂ ਸਾਹਿਬ ਜੀ ਉਸੇ ਟਾਈਮ ਪਾਣੀ ਵਿੱਚ, ਜਲ ਵਿੱਚ ਜਲ ਹੀ ਹੋ ਗਏ ਤੇ ਉਸ ਟਾਈਮ ਗੁਰੂ ਸਾਹਿਬ ਜੀ ਸ਼ਹੀਦੀ ਪਾ ਗਏ। ਤੇ ਕੁਝ ਸਿੰਘ ਉਸ ਟਾਈਮ ਬੇਵਰ ਹੋ ਕੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ, ਰਾਵੀ ਨਦੀ ਨੂੰ ਇਸ ਤਰ੍ਹਾਂ ਕਹਿ ਰਹੇ ਹਨ: ਨੀ ਇਹ ਸਾਂਭ ਲੈ ਤੂੰ ਸਿੱਖਾਂ ਦੀ ਅਮਾਨ ਰਾਵੀਏ, ਨੀ ਇਹ ਸਾਂਭ ਲੈ ਤੂੰ ਸਿੱਖਾਂ ਦੀ ਅਮਾਨ ਰਾਵੀਏ, ਤੇਰੇ ਵਿੱਚ ਸਾਡਾ ਵਸਦਾ ਜਹਾਨ ਰਾਵੀਏ। ਲੈ ਆ ਸਾਂਭ ਲੈ ਤੂੰ ਸਿੱਖਾਂ ਦੀ ਅਮਾਨ ਰਾਵੀਏ, ਲੈ ਆ, ਸਾਂਭ ਲੈ ਤੂੰ ਸਿੱਖਾਂ ਦੀ ਈਮਾਨ ਰਾਵੀਏ, ਤੇਰੇ ਵਿੱਚ ਸਾਡਾ ਵਸਦਾ ਜਹਾਨ ਰਾਵੀਏ, ਤੇਰੇ ਵਿੱਚ ਸਾਡਾ ਵਸਦਾ ਜਹਾਨ ਰਾਵੀਏ। ਇਸ ਤਰ੍ਹਾਂ ਗੁਰੂ ਸਾਹਿਬ ਜੀ 1604 ਈਸਵੀ ਵਿੱਚ ਸ਼ਹੀਦੀ ਪਾ ਗਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।